ਕਮਾਲ ਹੈ ਜੀ, ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਪਟਿਆਲੇ ਜਾ ਕੇ ਮੈਨੂੰ ਬੋਲਣ ਦੀ ਲੋੜ ਨਹੀਂ, ਕਿਉਂਕਿ ਪਟਿਆਲਾ ਆਪ ਹੀ ਬੋਲੀ ਜਾਂਦਾ, ਪਟਿਆਲਾ ਆਪ ਹੀ ਬੋਲੀ ਜਾਂਦਾ ਕਿ ਪਰਸੋਂ ਨੂੰ ਜੋ ਬਾਈ ਇਲੈਕਸ਼ਨ ਹੋ ਰਹੀ ਹੈ, ਜੋ ਐਮਸੀ ਦੀ ਜੋ ਚੋਣ ਹੋ ਰਹੀ ਹੈ ਨਗਰ ਨਿਗਮ ਦੀ, ਉਹਦੇ ਵਿੱਚ ਜਿੰਨੇ ਵੀ ਐਮਸੀ ਖੜੇ ਆ ਸਾਡੇ ਲਗਭਗ ਇੱਥੇ ਹੀ ਹੋਣਗੇ ਸਾਰੇ ਹੀ। ਤੇ ਮੈਂ ਸਾਰਿਆਂ ਵਾਸਤੇ ਬੇਨਤੀ ਕਰਨ ਆਇਆ, ਪਟਿਆਲਾ ਵਾਸੀਆਂ ਨੂੰ, ਤ੍ਰਿਪੜੀ ਦੇ ਵਾਸੀਆਂ ਨੂੰ। ਮੈਂ 1997 ਤੋਂ ਲੈ ਕੇ 2003 ਤੱਕ ਇਸ ਸ਼ਹਿਰ 'ਚ ਰਿਹਾ। ਉਧਰ ਸ਼ੂਲਰ ਰੋਡ ਤੇ ਘਰ ਸੀ ਸਾਡਾ। ਸੋ ਮੈਂ ਪਟਿਆਲੇ ਦੇ ਚੱਪੇ ਚੱਪੇ ਤੋਂ ਜਾਣੂ ਆ। ਤੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਪਟਿਆਲੇ 'ਚ ਆਪਣੀ ਸਰਕਾਰ ਬਣਾਓ। ਜੇ ਪਟਿਆਲੇ 'ਚ ਸਰਕਾਰ ਹੋਊਗੀ, ਉੱਪਰ ਸਰਕਾਰ ਪਹਿਲਾਂ ਹੀ ਹੈਗੀ ਹੈ, ਦੋ ਸਰਕਾਰਾਂ ਮਿਲ ਜਾਣਗੀਆਂ ਤੇ ਪਟਿਆਲਾ ਸ਼ਹਿਰ ਜਿਹੜਾ ਦੁਨੀਆ ਭਰ 'ਚ ਬਾਗਾਂ ਦਾ ਸ਼ਹਿਰ, ਸੋਹਣਾ ਸ਼ਹਿਰ ਤੇ ਰਾਇਲ ਸਿਟੀ ਜਿਹਨੂੰ ਕਹਿੰਦੇ ਆ, ਉਹਨੂੰ ਆਪਾਂ ਦੁਬਾਰਾ ਇਹਦੀ ਸੁੰਦਰਤਾ ਜਿਹੜੀ ਹੈ ਉਹ ਵਾਪਸ ਦਿਲਵਾ ਦਾਂਗੇ। ਕਿਉਂਕਿ ਪਹਿਲਾਂ ਤਾਂ ਸਾਨੂੰ ਕੰਮ ਹੀ ਨਹੀਂ ਕਰਨ ਦਿੰਦੇ ਸੀਗੇ, ਲੋਕਲ ਮਤੇ ਨਹੀਂ ਪਾਉਂਦੇ ਸੀਗੇ। ਇੱਕ ਤੁਸੀਂ ਜਾ ਕੇ ਆਇਓ, ਦੇਖ ਕੇ ਆਇਓ, ਕਿਲਾ ਮੁਬਾਰਕ 'ਚ ਇੱਕ ਹੋਟਲ ਦਾ ਉਦਘਾਟਨ ਕਰਾਂਗੇ 15 ਜਨਵਰੀ ਦੇ ਨੇੜੇ ਤੇੜੇ, ਉਹਦਾ ਨਾਮ ਹੈ ਰਣਵਾਸ। ਔਰ ਇੰਡੀਆ ਦਾ ਪਹਿਲਾ ਬੁਟੀਕ ਹੋਟਲ ਵੀ ਹੋਊਗਾ ਤੇ ਤੁਸੀਂ ਜਾ ਕੇ ਦੇਖ ਕੇ ਵੀ ਆਇਓ ਤੇ ਦੁਨੀਆ 'ਚ ਉਹਦਾ ਨਾਮ ਹੋਊ। ਲੋਕ ਉਦੈਪੁਰ, ਜੈਪੁਰ ਜਾਂਦੇ ਆ ਨਾ ਵਿਆਹ ਵੂ ਕਰਾਉਣ, ਵੱਡੇ ਵੱਡੇ ਜਿਹੜੇ ਸਟਾਰ ਨੇ ਉਹ ਪਟਿਆਲੇ ਆਇਆ ਕਰਨਗੇ। ਹੁਣ ਦੇਖਿਓ ਤੁਸੀਂ, ਆਪਾਂ ਪਟਿਆਲੇ ਦੇ ਜਿਹੜੇ ਸੁੰਦਰਤਾ ਉਹਨੂੰ ਬਹਾਲ ਕਰਨਾ। ਇੱਥੇ ਕਾਲਜਾਂ ਦਾ ਸ਼ਹਿਰ ਹੈ, YPS ਹੈ, ਫਿਜ਼ੀਕਲ ਕਾਲਜ ਹੈ, ਮੈਡੀਕਲ ਕਾਲਜ ਹੈ, ਮੋਦੀ ਕਾਲਜ ਕਾਮਰਸ ਦਾ, ਮਹਿੰਦਰਾ ਕਾਲਜ ਹੈ, ਯੂਨੀਵਰਸਿਟੀ ਹੈ, ਹਰ ਕਿਸਮ ਦਾ ਕਾਲਜ ਹੈ ਇੱਥੇ। ਇਹ ਐਜੂਕੇਸ਼ਨ ਸਿਟੀ ਹੈ। ਸੋ ਡਿਵੈਲਪ ਕਰਨਾ ਮੇਰੇ ਦਿਲ ਦੇ ਬਹੁਤ ਨੇੜੇ ਹੈ, ਕਿਉਂਕਿ ਪਟਿਆਲਾ ਜਿਹੜਾ ਸਾਡਾ ਪਿੰਡ ਜਿਹੜਾ ਉਹ ਇੱਥੋਂ 70 ਕਿਲੋਮੀਟਰ ਦੂਰ ਪੈਂਦਾ ਹੋਣਾ। ਸਾਡੇ ਹੈਲੋ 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 ਇੱਥੋਂ 70 ਕਿਲੋਮੀਟਰ ਸਾਡਾ ਪਿੰਡ ਹੈ ਸੁਨਾਮ, ਸੁਨਾਮ ਤੋਂ ਅੱਗੇ ਸਾਡਾ ਪਿੰਡ ਹੈ, ਕਿਉਂਕਿ ਸਾਨੂੰ ਪਟਿਆਲੇ ਨਾਲ ਤਾਂ ਬਾਹਲਾ ਵਾਹ ਪੈਂਦਾ, ਕਿਉਂਕਿ ਜਦੋਂ ਕੋਈ ਚੀਮਿਆਂ ਵਾਲੇ ਜਾਂ ਸੁਨਾਮ ਵਾਲੇ ਡਾਕਟਰ ਜਵਾਬ ਦੇ ਦੇਣ, ਫਿਰ ਪਟਿਆਲੇ ਨੂੰ ਭੇਜਦੇ ਆ ਉਹ, ਤੇ ਉਹਨੂੰ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਆ ਵੀ ਫਲਾਨਿਆਂ ਦਾ ਤਾਂ ਪਟਿਆਲੇ ਦਾ ਪਰਚਾ ਕੱਟਿਆ ਗਿਆ। ਮੇਰਾ ਵੀ ਕੱਟਿਆ ਗਿਆ ਸੀ ਬਚਪਨ 'ਚ, ਜਦੋਂ ਮੈਂ 5 ਸਾਲ ਦਾ ਸੀ। ਆ ਜਿਹੜਾ ਤੁਸੀਂ ਆ ਦੇਖਦੇ ਹੋ ਦਾਗ ਮੇਰਾ ਇੱਥੇ ਰਸੌਲੀ ਸੀ। ਸੋ ਜਮਾਂਦਰੂ ਜਦੋਂ ਮੈਂ ਪੈਦਾ ਹੋਇਆ ਸੀ ਉਦੋਂ ਹੀ ਸੀ, ਤੇ ਉਹਦਾ ਫਿਰ ਇੱਥੇ ਰਜਿੰਦਰਾ 'ਚ ਆਪਰੇਸ਼ਨ ਹੋਇਆ ਸੀ। ਡਾਕਟਰ ਬਲਵੰਤ ਗਰੇਵਾਲ ਜਿਹੜੇ ਅੱਖਾਂ ਵਾਲੇ ਧਨਵੰਤ ਸੀਗੇ, ਉਹਨਾਂ ਦੇ ਭਰਾ ਸੀ, ਉਹ ਗਲੇ ਦੇ ਸਪੈਸ਼ਲਿਸਟ। ਸੋ ਮੈਂ 3-4 ਮਹੀਨੇ, ਕਿਉਂਕਿ 5-6 ਸਾਲ ਦੇ ਬੱਚੇ ਨੂੰ ਥੋੜ੍ਹਾ ਥੋੜ੍ਹਾ ਯਾਦ ਰਹਿ ਜਾਂਦਾ, ਤੇ ਮੈਂ ਪਟਿਆਲੇ 3-3 ਮਹੀਨੇ ਦੋ ਵਾਰੀ ਆਪਰੇਸ਼ਨ ਹੋਇਆ ਸੀ ਤੇ ਰਿਹਾ ਹੋਇਆ। ਸੋ ਇਹ ਸ਼ਹਿਰ ਨੇ ਤਾਂ ਜ਼ਿੰਦਗੀ ਬਖਸ਼ੀ ਹੋਈ ਹੈ ਦੁਬਾਰਾ, ਨਹੀਂ ਤਾਂ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ ਜਾਵੇ, ਸਾਡੇ ਪਿੰਡਾਂ ਵੱਲ ਤਾਂ ਉਹਨਾਂ ਦੇ ਘਰੇ ਮੰਜੇ ਚੱਕ ਕੇ ਪੱਲੀਆਂ ਜਿਹੀਆਂ ਵਿਛਾ ਲੈਂਦੇ ਆ ਵੀ ਹੁਣ ਤਾਂ ਨਹੀਂ ਆਉਂਦਾ ਵਾਪਸ, ਹਨਾ। ਪਰ ਮੇਰੀ ਕਿਸਮਤ ਚੰਗੀ ਸੀ, ਆ ਇਹਨਾਂ ਦੀ ਵਿਰੋਧੀਆਂ ਦੀ ਕਿਸਮਤ ਮਾੜੀ ਸੀ, ਮੈਂ ਬਚ ਗਿਆ, ਮੈਂ ਬਚ ਗਿਆ। ਤੇ ਮੈਂ ਕਿਹਾ ਵੀ ਫਿਰ ਜੇ ਰੱਬ ਨੇ ਜ਼ਿੰਦਗੀ ਬਖਸ਼ੀ ਹੈ, ਫਿਰ ਲੋਕਾਂ ਦੇ ਨਾਂ ਹੀ ਲਾਉਂਦੇ ਆ ਫਿਰ ਆਪਾਂ। ਬਹੁਤ ਅੱਛਾ, ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਪਿਆਰ ਹੈ। ਮੈਂ ਲੁਧਿਆਣੇ ਜਾ ਕੇ ਆਇਆ, ਆ ਲੁਧਿਆਣੇ ਵਾਲੇ ਫੁੱਲ ਹਜੇ ਪਏ ਨੇ। ਇਹ ਕੋਈ ਪੁਰਾਣੇ ਜਨਮਾਂ ਦੇ ਪੁੰਨ ਹੀ ਲਾ ਲਓ ਕਿ ਫੁੱਲ ਸਿੱਟ ਰਹੇ ਹੋ ਤੁਸੀਂ, ਔਰ ਭੈਣਾਂ ਦੁਆਵਾਂ ਦੇ ਰਹੀਆਂ, ਮਾਵਾਂ ਜਿਹੜੀਆਂ ਨੇ ਉਹ ਆਸ਼ੀਰਵਾਦ ਦਿੰਦੀਆਂ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਮੈਂ ਸੋਚਦਾ ਹੁੰਦਾ ਇੰਨਾ ਪਿਆਰ ਕਿਸੇ ਲੀਡਰ ਨੂੰ ਅੱਜ ਕੱਲ੍ਹ ਕਿੱਥੇ ਆ। ਬਾਕੀ ਜਿਹੜੇ ਫਿਰਦੇ ਨੇ ਕਾਂਗਰਸੀ, ਅਕਾਲੀ, ਭਾਜਪਾ ਵਾਲੇ, ਇਹਨਾਂ ਨਾਲ ਤਾਂ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲੀਆਂ ਨਾ ਲੈ ਕੇ ਜਾਣ, ਸ਼ਾਮ ਛੱਲਾ ਤਾਂ ਲਈ ਜਾਂਦੇ ਆ, ਖਾਲੀ ਹੱਥ ਜਾਂਦੇ ਨਹੀਂ ਇਹ। ਸੋ ਇਸ ਕਰਕੇ ਇਹਨਾਂ ਤੋਂ ਰੱਬ ਹੀ ਬਚਾਵੇ। ਸੋ ਜਿੱਥੇ ਵੀ ਜਿਹੜੇ ਵਾਰਡ 'ਚ ਵੀ ਤੁਸੀਂ ਝਾੜੂ ਵਾਲਾ ਚੋਣ ਨਿਸ਼ਾਨ ਦੇਖੋਗੇ, ਉਹ ਝਾੜੂ ਵਾਲਾ ਬਟਨ ਦੱਬਣਾ, ਸਰਕਾਰ ਆਪਦੀ ਬਣਾਉਣੀ ਆ, ਆਪ ਜਿੱਤਣਾ ਤੁਸੀਂ, ਕਿਸੇ ਨੂੰ ਨਹੀਂ ਜਿਤਾਉਣਾ, ਆਪ ਜਿੱਤਣਾ।
ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਡਾਕਟਰ ਬਲਬੀਰ ਜੀ, ਲਹਿਰੇ ਗਾਗੇ ਦੇ ਐਮਐਲਏ ਗੋਇਲ ਸਾਹਿਬ ਮੰਤਰੀ ਵੀ ਨੇ ਸਾਡੇ, ਸ਼ੈਰੀ ਕਲਸੀ ਬਟਾਲੇ ਤੋਂ ਐਮਐਲਏ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ, ਸਾਰੇ ਸਾਡੇ ਪਟਿਆਲੇ ਦੇ ਜਿੰਨੇ ਵੀ ਤੁਸੀਂ ਵਰਕਰ, ਵਲੰਟੀਅਰ, ਭਮੱਕੜ, ਜਰਨੈਲ ਮੰਨੂ ਖੜਾ ਹੈ, ਸਾਡੇ ਸਾਰੇ, ਮੈਂ ਜਾਣਦਾ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਜਾਣਦਾ, ਸਾਰਿਆਂ ਨੂੰ ਜਾਣਦਾ। ਇਸੇ ਕਰਕੇ ਕਿ ਇੰਨਾ ਨੇੜੇ ਪਹਿਲਾਂ ਕਿਸੇ ਮੁੱਖ ਮੰਤਰੀ ਦੇ ਲੱਗਣ ਦਿੰਦੇ ਤੁਹਾਨੂੰ? ਪਟਿਆਲੇ ਵਾਲਾ ਪਟਿਆਲੇ ਨਹੀਂ ਦੇਖਿਆ ਲੈ ਕਦੋਂ। ਉਹ ਹੁਣ ਮਹਿਲਾਂ 'ਚ ਬੰਦ ਕਰਤਾ ਨਾ, ਕੁੰਡਾ ਬਾਹਰੋਂ ਲਾਤਾ, ਤੁਸੀਂ ਨਿਕਲ ਨਹੀਂ ਸਕਦਾ ਉਹ। ਕੋਹਲੀ ਸਾਹਿਬ ਖੜੇ ਆ, ਵਾਹ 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 ਕੋਹਲੀ ਸਾਹਿਬ। ਸੋ ਆਦਰ ਚੇਤਨ ਜੋੜ ਮਾਜਰਾ ਜੀ ਖੜੇ ਆ, ਸਮਾਣੇ ਵਾਲੇ ਐਮਐਲਏ। ਸੋ ਸਾਰਾ ਦਾ ਪਟਿਆਲਾ ਜਿਤਾ ਕੇ ਭੇਜਿਆ ਤੁਸੀਂ, ਹੋਰ ਮੈਂ ਤੁਹਾਡੇ ਤੋਂ ਕੀ ਮੰਗਾ ਹੁਣ? 9 ਦੀਆਂ 9 ਸੀਟਾਂ ਪਟਿਆਲੇ ਦੀਆਂ ਆਮ ਆਦਮੀ ਪਾਰਟੀ ਕੋਲੇ ਨੇ, ਹੋਰ ਮੈਂ ਕੀ ਮੰਗਾ ਹੁਣ? ਹੁਣ ਮੈਂ ਤੁਹਾਡੇ ਵਾਸਤੇ ਮੰਗਣ ਆਇਆ। ਦੇਖੋ ਫਰਕ ਇਹੀ ਹੈ, ਇਹ ਜਿਹੜੇ ਦੂਜੇ ਨੇ ਕਾਂਗਰਸੀ ਜਾਂ ਬੀਜੇਪੀ ਵਾਲੇ ਅਕਾਲੀ, ਇਹ ਆਪਦੇ ਪਰਿਵਾਰ ਵਾਸਤੇ ਵੋਟਾਂ ਮੰਗਦੇ ਨੇ। ਮੈਂ ਵੀ ਪਰਿਵਾਰ ਵਾਸਤੇ ਵੋਟਾਂ ਮੰਗਦਾ, ਮੈਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਦਾ। ਵਾਹ ਜੀ ਵਾਹ, ਧੰਨਵਾਦ ਜੀ ਸ਼ੇਰ ਮਾਜਰਾ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਮਾਵਾਂ ਭੈਣਾਂ ਖੜੀਆਂ, ਜਿੱਧਰ ਨੂੰ ਵੀ ਦੇਖੀਏ ਇੱਥੇ।